ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਂਦੇ ਹਾਂ। ਲਓ ਜੀ, ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ, ਨਵੇਂ ਨਵੇਂ ਰੰਗ। ਜਲਦੀ ਜਲਦੀ ਸੂਟ ਦੇਖ ਕੇ ਆਰਡਰ ਕਰੋ ਜੀ। ਇਹ ਹੈਗਾ ਆਪਣੇ ਕੋਲੇ ਏਕੇ ਟੈਕਸ ਦਾ ਪਸ਼ਮੀਨਾ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ। ਇਹਦੇ ਇਸ ਤਰ੍ਹਾਂ ਦਾ ਵਰਕ ਹੈਗਾ ਘੇਰੇ ਦੇ ਉੱਪਰ, ਇਸ ਤਰ੍ਹਾਂ ਪੈਨਲ ਬਣੇ ਹੋਏ ਨੇ। ਇਸ ਤਰ੍ਹਾਂ ਦੇਖ ਸਕਦੇ ਹੋ, ਉੱਪਰ ਤੱਕ ਆਪਣੇ ਪੈਨਲ ਬਣੇ ਹੋਏ ਨੇ ਇਸ ਦੇ ਦੋਨੇ ਸਾਈਡਾਂ ਤੇ। ਇਸ ਤਰ੍ਹਾਂ ਕਢਾਈ ਦਾ ਜਿਹੜਾ ਤੁਸੀਂ ਵਰਕ ਦਾ ਦੇਖ ਸਕਦੇ ਹੋ, ਕਲਰ ਕੰਟਰਾਸਟ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੀ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਤਿਆਰ ਹੋਇਆ। ਇਸ ਦੇ ਜਿਹੜਾ ਵਿਚਕਾਰ ਇਸ ਤਰ੍ਹਾਂ ਦਾ ਇੱਕ ਫਲਾਵਰ ਬਣਿਆ ਹੋਇਆ। ਸਫਾਈ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਇਸ ਸੂਟ ਦੇ ਉੱਤੇ ਕੰਮ ਹੋਇਆ ਹੋਇਆ। ਬਲੈਕ ਕਲਰ ਹੈ ਇਸ ਦਾ, ਜੈਡ ਬਲੈਕ ਕਲਰ। ਇਸ ਦੇ ਨਾਲ ਇਸ ਦੀਆਂ ਬਾਹਾਂ ਤੇ ਵਰਕ ਆ ਜਾਊਗਾ। ਇਸ ਤਰ੍ਹਾਂ ਦੀ ਬੇਲ ਇਸ ਦੀ ਬਾਂਹ ਦੇ ਉੱਪਰ ਬਣੀ ਹੋਈ ਹੈ। ਇਸ ਤਰ੍ਹਾਂ ਦੀ ਕਲਰ ਕੰਟਰਾਸਟ ਬਹੁਤ ਸੋਹਣੇ ਨੇ। ਬਹੁਤ ਸੋਹਣਾ ਸੂਟ ਇਹ ਬਣ ਕੇ ਤਿਆਰ ਹੋਇਆ। ਚੈੱਕ ਕਰ ਸਕਦੇ ਹੋ ਇਸ ਨੂੰ। ਪੂਰੀ ਲੁੱਕ ਇਸ ਦੀ ਆ ਜੂਗੀ ਇਸ ਤਰ੍ਹਾਂ ਦੀ। ਪੂਰਾ ਇਹਦਾ ਫਰੰਟ ਬਹੁਤ ਸੋਹਣਾ ਹੈਵੀ ਫਰੰਟ ਬਣਿਆ ਹੋਇਆ। ਜਿੰਨਾ ਵੀ ਤੁਸੀਂ ਘੇਰਾ ਇਹਦਾ ਰੱਖਣਾ ਚਾਹੁੰਦੇ ਹੋ, ਆਪਣੀ ਚੁਆਇਸ ਮੁਤਾਬਕ ਰੱਖ ਸਕਦੇ ਹੋ। ਇਸ ਸੂਟ ਦਾ ਪ੍ਰਾਈਜ਼ ਰਹੂਗਾ ਜੀ ਗਿਆਰਾਂ ਸੌ ਪੰਜਾਹ ਰੁਪਏ। ਇਸ ਦੇ ਨਾਲ ਇਹਦੇ ਵਿੱਚ ਕਲਰ ਆ ਜਾਊਗਾ ਇੱਕ ਇਹ ਵਾਲਾ। ਇਹ ਹੈਗਾ ਜੀ ਗਾਜਰੀ ਕਲਰ, ਗਾਜਰੀ ਵੀ ਨਹੀਂ ਕਹਿ ਸਕਦੇ ਇਸ ਨੂੰ, ਮਿਕਸ ਜਿਹਾ ਕਲਰ ਹੈਗਾ ਰਸਟ ਤੇ ਗਾਜਰੀ ਦੇ ਵਿੱਚ। ਇਹਦੇ ਵਿੱਚ ਇੱਕ ਕਲਰ ਇਹ ਮਿਲ ਜੂਗਾ ਜੀ। ਇੱਕ ਕਲਰ ਹੈਗਾ ਆਪਣੇ ਕੋਲੇ, ਆਪਾਂ ਇਹ ਤਿਆਰ ਕੀਤਾ। ਇਹ ਹੈਗਾ ਗਾ ਔਰੇਂਜ ਰਸਟ ਜਾਂ ਮਿਕਸ ਜਿਹਾ ਕਲਰ ਹੈ ਇਸ ਦਾ ਵੀ। ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਫੋਨ ਦੇ ਵਿੱਚ ਲਾਈਟ ਆ ਰਿਹਾ, ਇਸ ਨਾਲੋਂ ਥੋੜ੍ਹਾ ਜ਼ਿਆਦਾ ਡਾਰਕ ਕਲਰ ਹੈ ਇਸ ਦਾ। ਇਸ ਤਰ੍ਹਾਂ ਦਾ ਕਲਰ ਹੈਗਾ, ਇਸ ਨਾਲੋਂ ਵੀ ਥੋੜ੍ਹਾ ਜਿਹਾ ਡਾਰਕ ਹੈ। ਇਸ ਦੇ ਵਿੱਚ ਆ ਜੂਗਾ ਇੱਕ ਆਪਾਂ ਤਿਆਰ ਕੀਤਾ ਜਿਹੜਾ ਹੈਗਾ ਕੌਫੀ। ਇਹ ਹੈਗਾ ਜੀ ਕੌਫੀ ਕਲਰ ਦਾ ਸੂਟ ਹੈਗਾ। ਇਹਦੇ ਵਿੱਚ ਕਲਰ ਕੰਟਰਾਸਟ ਸਾਰੇ ਸੂਟਾਂ ਦੇ ਵਿੱਚ ਬਹੁਤ ਸੋਹਣੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਮੈਸੇਜ ਕਰਿਆ ਕਰੋ ਜੀ ਵੀ ਜੇ ਕੋਈ ਤੁਹਾਨੂੰ ਇਹਨਾਂ 'ਚੋਂ ਸੂਟ ਪਸੰਦ ਆ। ਬਹੁਤ ਸੋਹਣੇ ਸੂਟ ਨੇਗੇ। ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਡਿਜ਼ਾਈਨ ਕਿਸੇ ਵੀ ਜਿਹੜਾ ਸੂਟ ਦੇ ਉੱਤੇ ਤੁਸੀਂ ਤਿਆਰ ਕਰਵਾ ਸਕਦੇ ਹੋ। ਆਪਣੀ ਪਸੰਦ ਦਾ ਸੂਟ ਆਪਣੇ ਕੋਲ ਇੱਕ ਸੂਟ ਤੁਸੀਂ ਸਿੰਗਲ ਸਾਡੇ ਕੋਲ ਆਰਡਰ ਕਰਕੇ ਜ਼ਰੂਰ ਦੇਖਿਓ। ਬਹੁਤ ਸੋਹਣਾ ਕੰਮ ਹੁੰਦਾ ਜੀ, ਕੰਮ ਸਫਾਈ ਵਾਲਾ ਮਿਲੂਗਾ ਪੂਰਾ। ਤੁਸੀਂ ਤਸੱਲੀ ਨਾਲ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋ। ਤੇ ਇਹ ਤੁਹਾਨੂੰ ਇੱਕ ਵਾਰੀ ਆਪਾਂ ਕਲਰ ਚੈੱਕ ਕਰਾ ਦਿੰਦੇ ਹਾਂ। ਕੌਫੀ ਕਲਰ ਹੈਗਾ ਇਸ ਦਾ, ਇਹ ਕਲਰ ਹੈਗਾ ਜੀ ਰਸਟ ਤੇ ਔਰੇਂਜ ਦਾ ਮਿਕਸ ਜਿਹਾ ਕਲਰ ਹੈਗਾ। ਇਹ ਹੈਗਾ ਜੀ ਗਾਜਰੀ ਕਲਰ ਤੇ ਇੱਕ ਆਪਣੇ ਕੋਲ ਹੈਗਾ ਬਲੈਕ ਕਲਰ। ਜੋ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।